ਸਟੇਜ ਉੱਤੇ ਛੋਟੇ ਭਾਈ ਰਾਜਾ ਵੜਿੰਗ ਜੀ, ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਮੇਰੇ ਤੋਂ ਪਹਿਲੇ ਬੋਲ ਕੇ ਗਏ, ਸਾਡੇ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਤੋਂ ਛੋਟੇ ਭਾਈ ਸਾ Sukhjinder Singh Randhawa ਜੀ, ਬਹੁਤ ਹੀ ਮੇਰੇ ਕਰੀਬੀ ਮਿੱਤਰ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਦਾ ਹੋਕਾ ਸਾਰਿਆਂ ਨੇ ਸ਼ਰਾਫਤ ਦਾ ਦਿੱਤਾ, ਸਟੇਜ ਉੱਤੇ ਬਿਰਾਜਮਾਨ ਨੇ। ਸਾਡੇ ਡਾਲਵੀ ਸਾਹਿਬ, ਰਵਿੰਦਰ ਡਾਲਵੀ ਸਾਹਿਬ, ਸੈਕਟਰੀ ਆਲ ਇੰਡੀਆ ਕਾਂਗਰਸ, ਮੇਰੇ ਅਜ਼ੀਜ਼ ਛੋਟੇ ਭਾਈ ਸਾ ਗੁਰਕੀਰਤ ਸਿੰਘ ਕੋਟਲੀ ਸਾਹਿਬ, ਦਾਦਾ ਜੀ ਦੀ ਕਬੀਨਾ ਦੇ ਵਿੱਚ ਤੁਹਾਡਾ ਦਾਸ ਨੇ ਵੀ ਕੰਮ ਕੀਤਾ। ਅੱਜ ਮੈਂ ਉਹਨਾਂ ਨੂੰ ਤੇ ਆਪਣੇ ਬਹੁਤ ਹੀ ਅਜ਼ੀਜ਼ ਕਾਕਾ ਰਣਦੀਪ ਸਿੰਘ ਨਾਭਾ ਜੀ, ਰਾਜਾ ਗਿੱਲ ਜੀ ਨੂੰ ਤੇ ਲੱਖਾ ਪਾਇਲ ਜੀ, ਸਾਡੇ ਕਾਮਿਲ ਅਮਰ ਸਿੰਘ ਜੀ ਨੂੰ ਤੇ ਸਰਦਾਰ ਪਰਮ ਸਿੰਘ ਪਰਮਜੀਤ ਸਿੰਘ ਕਵੱਦੀ ਜੀ ਨੂੰ, ਸਾਰਿਆਂ ਨੂੰ ਤੇ ਸਾਰੀ ਟੀਮ ਜਿਹੜੀ ਸਾ ਗੁਰਕੀਰਤ ਸਿੰਘ ਜੀ ਤੁਹਾਡੀ ਤੇ ਸਾ ਤੇਜ ਪ੍ਰਕਾਸ਼ ਸਿੰਘ ਸ਼ਰਾਫਤ ਦਾ ਮੁਜੱਸਮਾ ਨੇ ਤਸ਼ਰੀਫ ਫਰਮਾ ਨੇ। ਅੱਜ ਇਸ ਹਲਕੇ ਖੰਨੇ ਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਮੇਰੇ ਵੀਰ, ਸਾਡੀਆਂ ਭੈਣਾਂ, ਸਾਡੇ ਪ੍ਰੈਸ ਦੇ ਸਾਥੀ, ਸਾਡੇ ਅਜ਼ੀਜ਼ ਕਮਲ ਧਾਲੀਵਾਲ ਸਾਹਿਬ ਅਮਰਗੜ੍ਹ ਤੋਂ, ਸਾਹਿਬ ਬਲਜੀਤ ਸਿੰਘ ਚਹਿਲ, ਕਰਨ ਬੁਰਜ ਜੀ, ਸਾਹਿਬ ਜਗਮੀਤ ਸਿੰਘ ਬਾਵਾ ਜੀ, ਡਾਕਟਰ ਮਨੋਹਰ ਸਿੰਘ ਜੀ, ਇਹ ਸਾਰੇ ਬਿਰਾਜਮਾਨ ਨੇ। ਮੇਰੇ ਵੀਰੋ, ਜਿਸ ਮਕਸਦ ਵਾਸਤੇ ਅੱਜ ਅਸੀਂ ਇਕੱਤਰਿਤ ਹੋਏ ਹਾਂ, ਅੱਜ ਦੇ ਦਿਨ ਉੱਨੀ ਸੌ ਪਚਵੰਜਾ ਦੇ ਵਿੱਚ ਸਾਡੇ ਦੇਸ਼ ਨੂੰ ਵੇਖੋ, ਇਹ ਪੰਜਾਬੀ ਹੀ ਕਰ ਸਕਦੇ ਨੇ ਰੰਧਾਵਾ ਸਾਹਿਬ। ਦੇਸ਼ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ, ਪਰ ਦੇਸ਼ ਦੇ ਵਿੱਚ ਉਸ ਟਾਈਮ ਅਜੇ ਗੋਆ ਜਿਹੜਾ ਸੀ ਇਹ ਪੁਰਤਗਾਲ ਦੇ ਥੱਲੇ, ਪੋਰਚੁਗੀਜ਼ ਰਾਜ ਦੇ ਥੱਲੇ ਸੀ। ਮਾਸਟਰ ਕਰਨੈਲ ਸਿੰਘ ਜੀ ਇਤਿਹਾਸਕ ਪਿੰਡ ਈਸੜੂ ਤੋਂ ਉਸ ਫਰੀਡਮ ਸਟਰਗਲ ਦੇ ਵਿੱਚ ਜੁੜੇ ਤੇ ਉਸ ਟਾਈਮ ਦੀ ਪੋਰਚੁਗੀਜ਼ ਦੀ ਪੁਲਿਸ ਨੇ ਫਾਇਰਿੰਗ ਦੇ ਵਿੱਚ ਇਹਨਾਂ ਦੀ ਸ਼ਹਾਦਤ ਹੋਈ। ਮੈਂ ਗੁਰਕੀਰਤ ਸਿੰਘ ਤੁਹਾਨੂੰ ਤੇ ਤੁਹਾਡੇ ਸਾਰੇ ਸਾਥੀਆਂ, ਗਿੱਲ ਸਾਹਿਬ, ਸਰ Lakhvir ਸਿੰਘ ਜੀ, ਇਹਨਾਂ ਦੀ ਸਾਰੀ ਟੀਮ ਬੈਠੀ ਹੈ, ਮੁਬਾਰਕ ਦੇਣਾ ਕਿ ਤੁਸੀਂ ਇੱਕ ਦਿਨ, ਇੱਕ ਸਾਲ ਵੀ ਇਹੋ ਜਿਹਾ ਨਹੀਂ ਹੋਇਆ। ਮੈਨੂੰ ਯਾਦ ਹੈ ਡਲਵੀ ਸਾਹਿਬ, ਤੁਹਾਡੇ ਮਿੱਤਰ ਨੂੰ ਰਾਹੁਲ ਗਾਂਧੀ ਜੀ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ। ਉਸ ਤੋਂ ਪਹਿਲੇ ਵੀ ਹਮੇਸ਼ਾ ਇਹ ਇਤਿਹਾਸਿਕ ਇਕੱਠ ਦੇ ਵਿੱਚ ਕਾਂਗਰਸ ਨੇ ਪਰੰਪਰਾ ਨਹੀਂ ਛੱਡੀ। ਹਰ ਸਾਲ ਪੰਦਰਾਂ ਅਗਸਤ ਨੂੰ ਭਾਵੇਂ ਬਰਸਾਤ ਆਏ, ਭਾਵੇਂ ਹਨੇਰੀ ਆਏ, ਹਮੇਸ਼ਾ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਮੈਂ ਨਮਨ ਕਰਨਾ, ਮੈਂ ਸਲੂਟ ਕਰਨਾ ਕਿ ਸਾਡੇ ਈਸੜੂ ਸਾਹਿਬ ਨੇ ਕੁਰਬਾਨੀ ਦਿੱਤੀ ਪਚਵੰਜਾ ਦੇ ਵਿੱਚ, ਜਦੋਂ ਸਾਨੂੰ ਆਜ਼ਾਦੀ ਮਿਲ ਚੁੱਕੀ ਸੀ, ਉਸ ਆਜ਼ਾਦੀ ਨੂੰ ਬਰਕਰਾਰ ਕਰ ਰੱਖਣ ਵਾਸਤੇ। ਅੱਜ ਵੀ ਜਿਸ ਕਿਸਮ ਦੇ ਹਾਲਾਤ ਨੇ ਸਾਡੇ ਦੇਸ਼ ਦੇ ਵਿੱਚ, ਮੇਰੇ ਤੋਂ ਪਹਿਲੇ ਬੋਲਦੇ ਅਮਰ ਸਿੰਘ ਉਹਨਾਂ ਨੇ ਮੇਰੇ ਵੀਰੋ ਜ਼ਿਕਰ ਕੀਤਾ ਸੀ, ਜਿਹੜੀ ਇਹ ਭਾਜਪਾ ਹੈ, ਜਿਹੜੀ ਪਿਛਲੇ ਗਿਆਰਾਂ ਬਾਰਾਂ ਸਾਲ ਦੀ ਰਾਜ ਕਰ ਰਹੀ, ਮੇਰੇ ਵੀਰੋ, ਇੱਕ ਵੀ ਫਰੀਡਮ ਫਾਈਟਰ, ਇੱਕ ਵੀ ਇਹੋ ਜਿਹਾ ਵਿਅਕਤੀ ਇਹਨਾਂ ਦੀ ਜਮਾਤ 'ਚ ਹੈ ਨਹੀਂ ਜਿਹਨੇ ਸਾਡੇ ਮਹਾਨ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਇੱਕ ਦਿਨ ਵੀ ਜੇਲ੍ਹ ਕੱਟੀ। ਉਹ ਜੇਲ੍ਹਾਂ ਤੇ ਕੱਟਦੇ ਰਹੇ ਆਜ਼ਾਦੀ ਦੇ ਪਰਵਾਨੇ। ਸਾਰਿਆਂ ਨਾਲੋਂ ਵੱਡੀਆਂ ਇਸ ਆਜ਼ਾਦੀ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਰੋਲ ਪੰਜਾਬੀਆਂ ਦਾ ਤੇ ਬੰਗਾਲੀਆਂ ਦਾ ਸੀ। ਤੇ ਅੱਜ ਸਾਡਾ ਬਾਰਡਰ ਬੰਦ ਕੀਤਾ, ਅੰਮ੍ਰਿਤਸਰ ਦਾ ਬਾਰਡਰ। ਇੱਕ ਚੰਗੀ ਤਰ੍ਹਾਂ ਮੇਰੇ ਵੀਰੋ ਗੱਲ ਸੁਣ ਲਓ, ਜਿੰਨਾ ਚਿਰ ਵਾਹਗੇ ਦਾ ਬਾਰਡਰ ਨਾ ਖੁੱਲਿਆ, ਪੰਜਾਬ ਦੇ ਨੌਜਵਾਨ ਤੇ ਪੰਜਾਬ ਵਾਸਤੇ ਕੋਈ ਤਰੱਕੀ ਦਾ ਰਸਤਾ ਹੈ ਨਹੀਂ। ਸਾਡਾ ਵਪਾਰ ਦਾ ਰਸਤਾ ਬੰਦ ਕਰ ਦਿੱਤਾ ਸੈਂਟਰਲ ਏਸ਼ੀਆ ਦੇ ਨਾਲ ਤੇ ਯੂਰਪ ਦੇ ਨਾਲ। ਜੇ ਵਪਾਰ ਚੱਲੇਗਾ ਮੇਰੇ ਪੰਜਾਬ ਦੇ ਵੀਰੋ, ਤਾਂ ਹੀ ਪੰਜਾਬ ਦੀ ਗੱਲ ਬਣੇ। ਤੁਹਾਡਾ ਦਾਸ ਹੁਣੇ ਵੀਹ ਬਾਈ ਦਿਨ ਦਾ ਦੌਰਾ ਲਾ ਕੇ ਸਿੰਗਾਪੁਰ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਆਇਆ। ਸਮੁੱਚੇ ਪੰਜਾਬ ਦੇ ਨੌਜਵਾਨ ਸਾਡੇ ਗੱਭਰੂ ਆਪਣੀਆਂ ਜ਼ਰਖੇਜ਼ ਜ਼ਮੀਨਾਂ ਛੱਡ ਕੇ, ਆਪਣੀਆਂ ਪੈਲੀਆਂ ਵੇਚ ਕੇ, ਆਪਣੇ ਘਰ ਵੇਚ ਕੇ, ਆਪਣੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ ਉਹਨਾਂ ਦੇਸ਼ਾਂ ਵਿੱਚ ਜਾ ਵਸੇ। ਅੱਜ ਸਾਰਿਆਂ ਨਾਲੋਂ ਵੱਡੀ ਲੜਾਈ ਰੰਧਾਵਾ ਸਾਹਿਬ, ਉਹ ਇਹਨਾਂ ਜੇਬ ਕਤਰਿਆਂ ਨੂੰ ਤੇ ਅਸੀਂ ਭਜਾ ਹੀ ਦੇਣਾ, ਇਹਨਾਂ ਲੋਕਾਂ ਨੇ ਭਜਾ ਦਿੱਤਾ। ਆਮ ਦੀ ਪਹਿਲੀ ਤੇ ਅਖੀਰਲੀ ਇਲੈਕਸ਼ਨ ਹੈ। ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਸਾਨੂੰ ਵੀ ਪੁਰਾਣੇ ਤਜਰਬੇ ਨੇ ਸਿਆਸਤ ਦੇ। ਉੱਨੀ ਸੌ ਅਠੱਤਰ ਤੋਂ ਤੁਹਾਡਾ ਦਾਸ ਕਾਂਗਰਸ ਪਾਰਟੀ ਦੇ ਵਿੱਚ, ਕਦੀ ਪਾਰਟੀ ਤੋਂ ਖੱਬੇ ਸੱਜੇ ਨਹੀਂ ਹੋਇਆ। ਉੱਨੀ ਸੌ ਅਠੱਤਰ ਤੋਂ ਚਾਰ ਮੁੱਖ ਮੰਤਰੀਆਂ ਨਾਲ ਤੁਹਾਡਾ ਦਾਸ ਉਹਨਾਂ ਦੀ ਕੈਬਨਿਟ ਦਾ ਮੰਤਰੀ ਰਿਹਾ, ਸੇਵਾਦਾਰ ਰਿਹਾ ਪੰਜਾਬ ਦਾ, ਯੂਥ ਦਾ ਪ੍ਰਧਾਨ ਵੀ ਰਿਹਾ ਤੇ ਵੱਡੀ ਪਾਰਟੀ ਦਾ ਪ੍ਰਧਾਨ ਵੀ ਰਿਹਾ, ਲੋਕ ਸਭਾ ਦਾ ਮੈਂਬਰ ਵੀ ਰਿਹਾ ਤੇ ਰਾਜ ਸਭਾ ਦਾ ਮੈਂਬਰ ਵੀ ਰਿਹਾ। ਮੈਂ ਇੱਕ ਗੱਲ ਤੁਹਾਨੂੰ ਸਾਫ਼ ਤੌਰ ਦੱਸ ਦਵਾਂ, ਵੱਡੀ ਲੜਾਈ ਹੁਣ ਪੰਜਾਬ ਦਾ ਅਸਤਿਤਵ ਜਿਹੜਾ ਉਹਨੂੰ ਬਚਾਉਣ ਦੀ। ਨੌਜਵਾਨ ਸਾਡੇ ਸਾਰੇ ਦੇ ਸਾਰੇ ਇੱਕ ਪਾਲਿਸੀ ਅਧੀਨ, ਇਹ ਡੀਪ ਸਟੇਟ ਪਾਲਿਸੀ ਕਿਹਾ ਜਾਂਦਾ। ਮੇਰੀ ਗੱਲ ਪੰਜਾਬੀਓ ਸੁਣ ਲਓ ਇੱਕ। ਡੀਪ ਸਟੇਟ ਦੇਸ਼ ਦੀਆਂ ਜਿਹੜੀਆਂ ਏਜੰਸੀਆਂ ਨੇ, ਉਹ ਬੈਠੀਆਂ ਵਿਚਾਰਦੀਆਂ ਨੇ ਕਿਹੜੇ ਇਹੋ ਜਿਹੇ ਲੋਕ ਨੇ, ਕਿਹੜਾ ਇਹੋ ਜਿਹਾ ਸੂਬਾ ਜਿਹੜਾ ਸਾਡੇ ਮੁਤਾਬਕ, ਸਾਡੀ ਮਰਜ਼ੀ ਮੁਤਾਬਕ ਨਹੀਂ ਚੱਲਦਾ। ਤੇ ਉਹਨਾਂ ਨੇ ਹਿਸਾਬ ਲਾ ਲਿਆ, ਪੰਜਾਬੀ ਇੱਕ ਇਹੋ ਜਿਹੀ ਕੌਮ ਹੈ, ਇਹਨਾਂ ਦੀ ਗਿਣਤੀ ਭਾਵੇਂ ਘੱਟ ਰਹਿ ਜੇ, ਇਹ ਇਹਨਾਂ ਦੀ ਧੌਣ ਤੇ ਗੋਡਾ ਨਹੀਂ ਰੱਖਿਆ ਜਾ ਸਕਦਾ, ਇਹਨਾਂ ਨੂੰ ਛਾਤੀ ਨਾਲ ਲਾ ਕੇ ਤੇ ਮਨਾਇਆ ਜਾ ਸਕਦਾ, ਇਹਨਾਂ ਨੂੰ ਵੰਗਾਰ ਕੇ ਥੱਲੇ ਨਹੀਂ ਲਾਇਆ ਜਾ ਸਕਦਾ। ਮੋਦੀ ਨੇ ਕੋਸ਼ਿਸ਼ ਕੀਤੀ ਸਾਡੀਆਂ ਜ਼ਮੀਨਾਂ ਖੋਹਣ ਦੀ। ਮੇਰੇ ਵੀਰੋ, ਤੁਹਾਨੂੰ ਯਾਦ ਹੋਏਗਾ, ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ। ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਕਾਨੂੰਨ ਆਇਆ ਸੀ, ਉਹ ਸਾਡੀਆਂ ਜ਼ਮੀਨਾਂ ਨੂੰ, ਸਾਡੀ ਮਾਂ ਧਰਤੀ ਨੂੰ, ਵੇਖੋ ਅਸੀਂ ਆਪਣੀ ਭੂਮੀ ਨੂੰ ਮਾਂ ਨਾਲ ਜੋੜਨੇ ਆ, ਇਹਨੂੰ ਮਦਰਲੈਂਡ ਕਿਹਾ ਜਾਂਦਾ, ਕਿਸੇ ਨੇ ਫਾਦਰਲੈਂਡ ਨਹੀਂ ਕਦੀ ਕਿਹਾ। ਸਾਰਿਆਂ ਨਾਲੋਂ ਵੱਡਾ ਰਿਸ਼ਤਾ ਬਾਪ ਦਾ ਤੇ ਮਾਂ ਦਾ ਹੁੰਦਾ, ਬਟ ਆਪਣੀ ਧਰਤੀ ਨੂੰ ਅਸੀਂ ਮਾਂ ਦਾ ਰੁਤਬਾ ਦਿੱਤਾ। ਇਹਨਾਂ ਨੇ ਸਾਡੀ ਜ਼ਮੀਨ ਖੋਹਣ ਦਾ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਸੀ। ਇੱਕ ਚੰਗੀ ਤਰ੍ਹਾਂ ਸਮਝ ਲਓ ਮੇਰੇ ਭਰਾਓ, ਇਹ ਅਡਾਨੀ ਤੇ ਅੰਬਾਨੀਆਂ ਨੂੰ, ਵੱਡੀਆਂ ਕਾਰਪੋਰੇਸ਼ਨਾਂ ਨੂੰ ਪੰਜਾਬ ਦੀ ਜ਼ਮੀਨ ਦੇਣਾ ਚਾਹੁੰਦੇ ਸੀ। ਇਹ ਚਾਹੁੰਦੇ ਸੀ ਇੱਥੇ ਕੰਟਰੈਕਟ ਫਾਰਮਿੰਗ ਹੋਏ, ਠੇਕੇ ਤੇ ਵਾਹੀ ਹੋਏ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਇਹਨਾਂ ਵੱਡੇ ਮੋਦੀ ਦੇ ਜਿਹੜੇ ਅਲੰਬੜਦਾਰ ਸੀ ਇਹਨਾਂ ਕੋਲ ਜਾਣ, ਤੇ ਫੇਰ ਅਸੀਂ ਆ ਜਿਹੜਾ ਇੰਟਰਨੈਸ਼ਨਲ ਬਾਰਡਰ ਫੇਰ ਖੋਲਾਂਗੇ। ਇਹਨਾਂ ਦਾ ਇੱਕ ਪ੍ਰੋਗਰਾਮ ਹੈ ਜੇ ਵੀ ਸੇਮ ਜਿਹੜੀ ਗੱਲ ਮੇਰੇ ਤੋਂ ਪਹਿਲੇ ਮੇਰੇ ਸਾਥੀਆਂ ਨੇ ਕੀਤੀ ਹੈ। ਮੇਰੇ ਵੀਰੋ, ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ, ਪੰਜਾਬ ਦੇ ਮੇਰੇ ਵਾਸੀਓ, ਈਸੜੂ ਪਿੰਡ ਦੇ ਵਿੱਚ ਤੁਹਾਨੂੰ ਇਤਿਹਾਸਿਕ ਇੱਕ ਪਤੇ ਦੀ ਗੱਲ ਦੱਸ ਕੇ ਚੱਲਿਆ। ਇਹ ਜਿਹੜੀ ਭਾਜਪਾ ਤੇ ਆਮ ਆਦਮੀ ਹੈ, ਇੱਕ ਸਿੱਕੇ ਦੇ ਦੋ ਪਹਿਲੂ। ਤੁਸੀਂ ਚੰਦ ਸਾਲ ਪਿੱਛੇ ਚੱਲੋ, ਦੋ ਹਜ਼ਾਰ ਤੇਰਾਂ ਚੌਦਾਂ ਦੀ ਮੈਂ ਗੱਲ ਕਰਨਾ, ਜਦੋਂ ਇਹ ਅੰਨਾ, ਇਹ ਕੌਣ ਲੈ ਕੇ ਆਇਆ ਅੰਨਾ ਹਜ਼ਾਰੇ ਨੂੰ? ਅੰਨਾ ਨੂੰ ਆਰਐਸਐਸ ਲੈ ਕੇ ਆਈ। ਕਿਉਂ ਲੈ ਕੇ ਆਈ? ਕਿਉਂਕਿ ਉਹਦਾ ਪਹਿਰਾ ਉਹਦਾ ਪਹਿਰਾਵਾ ਕਾਂਗਰਸ ਵਾਲਾ ਸੀ, ਖੱਦਰ ਪਾਉਂਦਾ ਸੀ, ਸਿਰ ਤੇ ਟੋਪੀ ਲੈਂਦਾ ਸੀ। ਉਹਦੀ ਟੋਪੀ ਤੋਂ ਇਮਾਨਦਾਰੀ ਦਾ ਸਾਰਿਆਂ ਨੂੰ ਨਜ਼ਰ ਆਉਂਦਾ ਸੀ ਕਿ ਇਮਾਨਦਾਰ ਇੱਕ ਵਿਅਕਤੀ ਹੈ। ਉਹਨੂੰ ਲਿਆਂਦਾ ਗਿਆ। ਰਾਮਲੀਲਾ ਗਰਾਊਂਡ ਦੇ ਵਿੱਚ ਵੱਡੇ ਪੈਮਾਨੇ ਤੇ ਇਕੱਠ ਹੋਏ, ਵੱਡੀਆਂ।
ਸਰਕਾਰ ਦੇ ਖਿਲਾਫ ਹੋਈਆਂ। ਤੁਸੀਂ ਥੋੜਾ ਜਿਹਾ ਧਿਆਨ ਮਾਰ ਕੇ ਵੇਖੋ, ਜਿਹੜਾ ਦੋ ਤਿੰਨ ਦਿਨ ਉੱਥੇ ਇਕੱਠ ਚਾਲੀ ਪੰਜਾਹ ਹਜ਼ਾਰ ਦਾ ਹੋਇਆ, ਉਹ ਸਾਰਾ ਇਕੱਠ ਆਰਐਸਐਸ ਦਾ ਕੀਤਾ ਸੀ, ਲੰਗਰ ਦਾ ਪ੍ਰਬੰਧ ਆਰਐਸਐਸ ਦਾ ਸੀ। ਤੁਸੀਂ ਥੋੜਾ ਜਿਹਾ ਪਿਛੋਕੜ ਜਾਓ, ਅੰਨਾ ਹਜ਼ਾਰੇ ਦੇ ਸੱਜੇ ਹੱਥ ਪਹਿਲੀ ਵਾਰ ਲੋਕਾਂ ਨੇ ਅਰਵਿੰਦ ਕੇਜਰੀਵਾਲ ਦੇ ਦਰਸ਼ਨ ਕੀਤੇ ਕਿ ਬੰਦਾ ਕੌਣ। ਇਹਦੇ ਨਾਲ ਪ੍ਰਸ਼ਾਂਤ ਭੂਸ਼ਣ, ਇਹਦੇ ਨਾਲ ਮਨੀਸ਼ ਸਿਸੋਦੀਆ, ਇਹਦੇ ਨਾਲ ਸਤਿੰਦਰ ਜੈਨ, ਇਹ ਲੋਕ ਸੱਜੇ ਹੱਥ ਸਨ ਤੇ ਖੱਬੇ ਹੱਥ ਬੈਠੇ ਸੀ ਜਨਰਲ ਵੀਕੇ ਸਿੰਘ, ਜਿਹੜਾ ਹਿੰਦੁਸਤਾਨ ਦੀ ਆਰਮੀ ਦਾ ਚੀਫ ਰਿਹਾ, ਤੇ ਨਾਲ ਬੈਠੀ ਸੀ ਕਿਰਨ ਬੇਦੀ। ਜਦੋਂ ਇਹ ਸਾਰਾ ਦੋ ਚਾਰ ਦਿਨ ਇਹ ਕੰਮ ਚੱਲਿਆ, ਭਖ ਪਿਆ, ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਇਹਨਾਂ ਨੇ ਵੱਡੇ ਇਲਜ਼ਾਮ ਸਰਕਾਰ ਦੇ ਖਿਲਾਫ ਲਗਵਾਏ, ਘੱਲ ਦਿੱਤਾ ਉਹਦੇ ਪਿੰਡ। ਤੇ ਸੱਜੇ ਹੱਥ ਨੇ ਨਵੀਂ ਪਾਰਟੀ ਬਣਾ ਲਈ ਜਿਹਦਾ ਨਾਂ ਆਮ ਆਦਮੀ ਪਾਰਟੀ, ਤੇ ਖੱਬੇ ਹੱਥ ਦੇ ਲੀਡਰ ਸਾਰੇ ਭਾਜਪਾ ਚਲੇ। ਸਾਰਿਆਂ ਨਾਲੋਂ ਪਹਿਲਾ ਵਾਅਦਾ ਸੀ ਕਿ ਅਸੀਂ ਕਰਪਸ਼ਨ ਦੇ ਖਿਲਾਫ, ਰਿਸ਼ਵਤ ਦੇ ਖਿਲਾਫ ਲੋਕਪਾਲ ਲੈ ਕੇ ਆਵਾਂਗੇ। ਤਿੰਨ ਵਾਰ ਮੁੱਖ ਮੰਤਰੀ ਰਿਹਾ ਕੇਜਰੀਵਾਲ ਦਿੱਲੀ ਦਾ। ਮੇਰੇ ਵੀਰੋ, ਅੱਜ ਦੇ ਦਿਨ ਵੀ ਲੋਕਪਾਲ ਨਹੀਂ ਆਇਆ। ਇਹ ਇੱਕ ਸਿੱਕੇ ਦੇ ਦੋ ਪਹਿਲੂ। ਜਿਹੜੇ ਬੰਦੇ ਬਰੀਕੀ ਨਾਲ, ਕਿਉਂਕਿ ਤੁਹਾਡੇ ਦਾਸ ਨੂੰ ਪਾਰਟੀ ਨੇ ਵਿਰੋਧੀ ਧਿਰ ਦਾ ਲੀਡਰ ਬਣਾਇਆ, ਮੈਂ ਵੇਖਿਆ ਜਿਸ ਤਰ੍ਹਾਂ ਪ੍ਰੈਸ ਨੂੰ ਮੋਦੀ ਡੀਲ ਕਰਦਾ, ਉਹੀ ਡੀਲਿੰਗ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਜਿਹੜੀ ਦਿੱਲੀ 'ਚ ਸਾਰੇ ਕਾਬੂ ਕਰਕੇ ਰੱਖੇ। ਸਾਡੀ ਕੋਈ ਅਸਲੀਅਤ ਜਿਹੜੀ ਹੈ, ਜਦੋਂ ਅਸੀਂ ਕੋਈ ਕਚਹਿ ਉੱਥੇ ਅਸੈਂਬਲੀ ਦੇ ਵਿੱਚ ਸਵਾਲ ਕਰਨੇ ਆ, ਇਹਨਾਂ ਦੀ ਰਿਸ਼ਵਤ ਦੀ ਗੱਲ ਕਰਨੇ ਆ, ਇਹਨਾਂ ਦੇ ਪਰਿਵਾਰਵਾਦ ਦੀ ਗੱਲ ਕਰਨੇ ਆ, ਇਹਨਾਂ ਦੇ ਕੀਤੇ ਹੋਏ ਵਾਅਦਿਆਂ ਨੂੰ ਨਾ ਨਿਭਾਉਣ ਦੀ ਗੱਲ ਕਰਨੇ ਆ, ਨਾ ਤੇ ਵਿਧਾਨ ਸਭਾ ਦਾ ਕੈਮਰਾ ਸਾਨੂੰ ਕਵਰ ਕਰਦਾ ਤੇ ਨਾ ਹੀ ਬਾਹਰ ਬੈਠੇ। ਤੁਸੀਂ ਆ ਲੈਂਡ ਪੂਲਿੰਗ ਦਾ ਹੁਣੇ ਮੈਂ ਗੱਲ ਕਰਨ ਲੱਗਾ, ਜਿਹੜਾ ਮੋਦੀ ਨੇ ਨੈਸ਼ਨਲ ਲੈਵਲ ਤੇ ਜ਼ਮੀਨਾਂ ਖੋਹਣ ਦਾ ਕੰਮ ਕੀਤਾ, ਹੁਣ ਕੇਜਰੀਵਾਲ ਤੇ ਭਗਵੰਤ ਮਾਨ ਕਰ ਰਹੇ। ਗਲਤ ਇਹਨਾਂ ਜਿਹੜੀ ਜ਼ਮੀਨ ਹੈ, ਮੇਰੇ ਵੀਰੋ, ਜਿਹੜੇ ਰਾਜ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਇਹ ਪੰਜਾਬੀਆਂ ਦੀ ਜ਼ਮੀਨ ਨੂੰ ਹੱਥ ਪਾ ਲਿਆ ਤੇ ਵੱਡੀ ਤੋਂ ਵੱਡੀ ਤਾਕਤ ਵੀ ਜਿਹੜੀ ਹੈ ਉਹਨੂੰ ਇਹ ਲਾਂਭੇ ਕਰ। ਮੋਦੀ ਨਾਲ ਹੋਇਆ ਇਹੀ ਹਾਲ ਹੁਣ ਭਗਵੰਤ ਨਾਲ ਤੇ ਕੇਜਰੀਵਾਲ ਦਾ ਹੋਇਆ।
ਤਾਂ ਗੁਰਕੀਰਤ ਸਿੰਘ ਤੇ ਇਹਨਾਂ ਦੇ ਸਾਥੀਆਂ ਨੂੰ ਪੁੱਛਿਆ ਸੀ। ਇਹ ਚੌਥਾ ਸਾਲ ਹੈ ਮੇਰੇ ਵੀਰੋ, ਸਰਦਾਰ ਕਰਨੈਲ ਸਿੰਘ ਉਹਨਾਂ ਦੀ ਸ਼ਹਾਦਤ ਜਿਹੜੀ ਇਹਨਾਂ ਦਾ ਮੰਤਰੀ, ਅਜੇ ਤੱਕ ਚੌਥਾ ਸਾਲ ਹੋ ਗਿਆ, ਕੋਈ ਸਟੇਟ ਲੈਵਲ ਫੰਕਸ਼ਨ ਇੱਥੇ ਨਿਰੇ ਮਾਸਟਰ ਕਰਨੈਲ ਸਿੰਘ ਹੁਣਾਂ ਦੇ ਬੁੱਤ ਨੂੰ ਇੱਕ ਲੋਕਾਂ ਨੂੰ ਵਿਖਾਉਣ ਵਾਸਤੇ, ਇੱਕ ਹਾਰ ਪਾਰਨ ਵਾਸਤੇ ਭਗਵੰਤ ਆਏਗਾ। ਇਸ ਤੋਂ ਇਲਾਵਾ ਫਰੀਡਮ ਫਾਈਟਰਸ, ਦੇਸ਼ ਵਾਸਤੇ ਕੁਰਬਾਨੀਆਂ ਕਰਨ ਵਾਲਿਆਂ ਦਾ ਕੋਈ ਇਹਨਾਂ ਅੱਜ ਪ੍ਰੋਗਰਾਮ ਜੋ ਮੈਨੂੰ ਪਤਾ ਲੱਗਾ ਸੀ ਹੈ, ਕਈ ਵਾਰ ਤੁਹਾਨੂੰ ਪਤਾ ਦੋ ਢਾਈ ਵਜੇ ਤੋਂ ਪਹਿਲੇ ਗੇਅਰ ਬਦਲ ਲੈਂਦਾ। ਜੇ ਤੇ ਹਾਊਸ ਗਿਆਰਾਂ ਵਜੇ ਲੱਗੇ ਤੇ ਚੰਗਾ ਭਲਾ ਆ ਕੇ ਮੇਰੇ ਸਾਹਮਣੇ ਬੈਠਾ, ਸਤਿ ਸ਼੍ਰੀ ਅਕਾਲ ਵੀ ਬੁਲਾਉਂਦਾ। ਕਦੀ ਮੈਂ ਨਹੀਂ ਇਹਨੂੰ ਜਵਾਬ ਦਿੱਤਾ ਸਤਿ ਸ਼੍ਰੀ ਅਕਾਲ, ਕਿਉਂਕਿ ਸਤਿ ਸ਼੍ਰੀ ਅਕਾਲ ਬੁਲਾਉਣ ਦੇ ਕਾਬਲ ਹੀ ਬੰਦਾ ਹੈ। ਤੇ ਉਦੋਂ ਪਤਾ ਲੱਗਦਾ ਇਹਦਾ ਤੇ ਗੇਅਰ ਹੀ ਡਾਊਨ ਹੋਇਆ। ਬਦਕਿਸਮਤੀ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਇਸ ਇੱਕ ਇੰਡੀਪੈਂਡੈਂਟ ਦੇਸ਼ ਤੇ ਖਾਲਸਾ ਸਰਕਾਰ ਤੇ ਰਾਜ ਕਰਦਾ ਸੀ। ਪਾਰਲੀਮੈਂਟ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਰਦੇ ਮੁਜਾਹਿਦ ਸਾ ਪ੍ਰਤਾਪ ਸਿੰਘ ਕਹਿ ਰਿਹਾ ਤੇ ਬਹਿ ਕੇ ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਆਪਣੀ ਸਰਕਾਰ ਆਈ ਤੇ ਇਹਦੇ ਵਾਲੇ ਬੈਂਚ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਧਵਾਉਣਾ ਪੈਣਾ। ਜਿਸ ਬੈਂਚ ਤੇ ਇਹਨੇ ਪੰਜ ਸਾਲ ਆਪਣਾ ਪਿੱਛਾ ਲਾ ਕੇ ਰੱਖਿਆ, ਉਹਨੂੰ ਚੰਗੀ ਤਰ੍ਹਾਂ ਦਵਾਈ ਮਾਰ ਕੇ, ਛੜਕਾ ਕਰਾ ਕੇ, ਜਿਸ ਤਰ੍ਹਾਂ ਵਾ ਝੋਨੇ ਵਿੱਚੋਂ ਨਦੀਨ ਕੱਢੀਦਾ, ਇਸ ਤਰ੍ਹਾਂ ਹੀ ਸਾਨੂੰ ਕੋਈ ਇਹਨੂੰ ਉਸ ਬੈਂਚ ਨੂੰ ਪਵਿੱਤਰ ਕਰਨਾ ਪੈਣਾ। ਉਹ ਮੇਰੇ ਕੀਤੀ ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਇਹ ਮਾਨਸਾ ਸ਼ਹਿਰ ਸੀ, ਬਰਨਾਲਾ, ਸੌਰੀ, ਬਰਨਾਲੇ ਸ਼ਹਿਰ ਆਪਣੀ ਦੋ ਹਜ਼ਾਰ ਇੱਕੀ ਚ ਕੇਜਰੀਵਾਲ ਨੇ ਇੱਕ ਵੱਡਾ ਇਕੱਠ ਜਿਸ ਤਰ੍ਹਾਂ ਅੱਜ ਹੋਇਆ, ਇਸ ਤੋਂ ਵੀ ਵੱਧ ਉੱਥੇ ਆਦਮੀ ਇਕੱਠੇ ਕੀਤੇ ਤੇ ਜਦੋਂ ਪੁੱਛਿਆ ਕਿ ਮਕਸਦ ਕੀ ਹੈ ਇਕੱਠ ਦਾ, ਕਹਿਣ ਲੱਗੇ ਜੀ ਬਹੁਤ ਵੱਡਾ ਐਲਾਨ ਅਸੀਂ ਪੰਜਾਬ ਦਾ ਲੋਕ ਹਿੱਤ 'ਚ ਕਰਨ ਨੂੰ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ 'ਚ ਲੈ ਕੇ ਆਏ ਨੇ। ਇੱਕੋ ਦਮ ਕੀ ਵੇਖਿਆ, ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ। ਫੇਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉੱਠੋ ਭਗਵੰਤ ਜੀ, ਸਮੁੱਚੇ ਪੰਜਾਬ ਨੂੰ ਹੱਥ ਖੜਾ ਕਰਕੇ, ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ, ਪ੍ਰਮਾਤਮਾ ਨੂੰ ਹਾਜ਼ਰ।
ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਦੀ ਕਰੂੰ। ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ 'ਚ ਬਰਨਾਲੇ ਸ਼ਹਿਰ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੇ ਮਦਰ ਦੇ, ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ, ਪ੍ਰਮਾਤਮਾ ਦਾ ਰੂਪ। ਸੱਚਾ ਬੰਦਾ ਤੇ ਕਦੀ ਕਿਸੇ ਦੀ। ਮੇਰੇ ਵੀਰੋ, ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹਾ ਜਿਹਦੇ ਨਾਂ ਵਿੱਚ ਸਿੰਘ ਨਹੀਂ, ਬਦਕਿਸਮਤੀ ਵੇਖੋ, ਦਸਵਾਂ ਗੁਰੂਆਂ ਦੀ ਧਰਤੀ ਤੇ ਖੜੇ ਹਾਂ। ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ, ਸਾਨੂੰ ਇਹ ਪਹਿਚਾਨ ਦਿੱਤੀ, ਸਾਨੂੰ ਸਿੰਘ, ਇਸ ਦੇ ਨਾਂ ਵਿੱਚ ਸਿੰਘ ਹੈ ਨਹੀਂ, ਜੇ ਨਾਂ ਇਹਦਾ ਸਿੰਘ ਹੈ ਨਹੀਂ। ਤੇ ਪਹਿਲੀ ਵਾਰ ਹੋਇਆ ਪਚੱਤਰ ਸਾਲਾਂ 'ਚ ਕਿ ਦਸਤਾਰ ਥੱਲੇ ਕੇਸ ਹੈ ਨਹੀਂ, ਦਸਤਾਰ ਥੱਲੇ ਕੇਸ ਹੈ ਨਹੀਂ, ਨਾਂ ਵਿੱਚ ਸਿੰਘ ਹੈ ਨਹੀਂ। ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾਣ ਵਾਲਾ, ਢਾਈ ਵਜੇ ਜਿਹੜਾ ਮੀਟਰ ਡਾਊਨ ਹੋ ਜਾਂਦਾ, ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ। ਮੇਰੇ ਵੀਰੋ, ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ, ਇਸੇ ਕੇਜਰੀਵਾਲ ਦਾ ਕਹਿਣਾ, ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਅਦਬੀਆਂ ਜਿਹੜੀਆਂ ਹੋਈਆਂ ਨੇ, ਕੇਜਰੀਵਾਲ ਨੇ ਨਾਲ ਖਿਲਾਰਿਆ ਸੀ ਸੱਜੇ ਹੱਥ ਭਗਵੰਤ, ਖੱਬੇ ਹੱਥ ਖਿਲਾਰਿਆ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ। ਮੈਨੂੰ ਬੜਾ ਅਫਸੋਸ ਹੈ, ਚੰਗਾ ਬੰਦਾ ਸੀ ਕੁੰਵਰ ਵਿਜੇ, ਤੇਰਾਂ ਸਾਲ ਅਜੇ ਉਹਦੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ, ਆਈਜੀ ਸੀ, ਡੀਜੀ ਹੋਣਾ ਸੀ, ਇਸ ਟਾਈਮ ਡਾਇਰੈਕਟਰ ਜਨਰਲ ਹੋਣਾ ਸੀ। ਕਿਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚ ਹੁੰਦਾ, ਮੈਂ ਤੁਹਾਨੂੰ ਯਕੀਨ ਦਵਾਨਾ ਕੁੰਵਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਦਵਾਣਾ ਸੀ। ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਿਣੇ ਚ ਆ ਗਿਆ। ਇਹਨੂੰ ਵਾਅਦਾ ਕੀਤਾ, ਮੈਨੂੰ ਆਪ ਕੁੰਵਰ ਨੇ ਦੱਸਿਆ, ਮੈਨੂੰ ਆਪ, ਕਿ ਬਾਜਵਾ ਸਾਹਿਬ ਮੈਨੂੰ ਵਾਅਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ, ਤੁਹਾਨੂੰ ਹੋਮ ਦਾ ਮਹਿਕਮਾ ਦੇਵਾਂਗਾ ਜਿਹੜਾ ਰੰਧਾਵਾ ਸਾਹਿਬ ਕੋਲ। ਤੇ ਇਹ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਕਲਾਂ ਦੇ ਵਿੱਚ ਬੇਅਦਬੀਆਂ ਹੋਈਆਂ ਨੇ, ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ, ਜਿਹਨੂੰ ਸਿੱਟ ਕਿਹਾ ਜਾਂਦਾ, ਉਹਦਾ ਮੈਂਬਰ ਹੈ। ਜਿੱਦਣ ਇਮਾਨਦਾਰ ਕੋਈ ਚੀਫ ਮਿਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ, ਚੌਵੀਆਂ ਘੰਟਿਆਂ 'ਚ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ, ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਏਗਾ। ਮੇਰੇ ਵੀਰੋ, ਇਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ, ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ, ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਪ੍ਰੈਸ ਦੇ ਭਰਾ ਵੀ ਬੈਠੇ ਨੇ, ਕੋਟ ਕਪੂਰੇ ਦੇ ਕੇਸ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ, ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ, ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ, ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ ਨਾਂ ਹੈ। ਆਰਡਰ ਇੱਕੋ ਬੰਦੇ ਵੱਲੋਂ ਹੋਏ, ਐਕਸ਼ਨ ਦੋ ਜਗ੍ਹਾ ਹੋਏ। ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ, ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ, ਉਹਦਾ ਮਤਲਬ ਕੀ ਹੋਇਆ? ਤੁਸੀਂ ਕੇਸ 'ਚੋਂ ਬਰੀ ਕਰਾਣਾ। ਸੁਖਬੀਰ ਸਿੰਘ ਦਾ ਅੱਜ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਅਪ ਨਹੀਂ ਇਹਨਾਂ ਨੇ ਕੀਤੀ। ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ, ਦੋ ਸਾਲ ਇਹਦੇ ਕੋਲ ਫਾਈਲ ਪਈ ਰਹੀ ਭਗਵੰਤ ਦੇ ਕੋਲ, ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ। ਇਸ ਭਗਵੰਤ ਮਾਨ ਨੇ, ਜਿਹਦੇ ਨਾਂ ਵਿੱਚ ਸਿੰਘ ਨਹੀਂ, ਜਿਹਦੀ ਦਸਤਾਰ ਥੱਲੇ ਕੇਸ ਨਹੀਂ, ਮੈਂ ਨਹੀਂ ਸਮਝਦਾ ਇਹ ਸਹੀ ਮਾਇਨੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ। ਜੇ ਪੰਜਾਬੀ ਤੇ ਸਿੱਖ ਫਲਸਫੇ 'ਚ ਵਿਸ਼ਵਾਸ ਰੱਖਦਾ, ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਰੱਖਦਾ ਭਾਵੇਂ ਕੁਝ, ਤੇ ਜੇ ਰੱਖਦਾ ਫਿਰ ਸਾਰੀ ਉਮਰ ਪਕਾਉਂਦਾ। ਉਹ ਇਸ ਆਦਮੀ ਨੇ ਸੱਚੇ ਸੌਦੇ ਦੀ ਦੋ ਸਾਲ ਫਾਈਲ ਰੱਖੀ ਰੱਖੀ। ਤੇ ਮੈਂ ਤੁਹਾਨੂੰ ਦੱਸਣਾ ਚਾਹਨਾ, ਸੁਖਬੀਰ ਸਿੰਘ ਚਲਾਨ ਤੋਂ ਬਾਹਰ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ ਛੇ ਸਾਲ ਵਾਸਤੇ ਬਾਹਰ, ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ, ਅੱਜ ਕੁੰਵਰ ਨੂੰ ਛੇ ਸਾਲ ਵਾਸਤੇ ਆਮ ਚੋਂ ਬਾਹਰ ਕੱਢ। ਇਹੀ ਕੇਜਰੀਵਾਲ ਕਹਿੰਦਾ ਸੀ ਮੈਂ ਇੱਕ ਰੁਪਏ ਦਾ, ਮੇਰੇ ਵੀਰੋ ਗੱਲ ਸੁਣ ਲਓ, ਵਾਰੀ ਵਾਰੀ ਸਾਲ 'ਚ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ, ਕੋਈ ਦਸ ਕੁ ਮਿੰਟ ਤੁਹਾਨੂੰ ਔਖਿਆਂ ਹੋਣਾ ਹੀ ਪੈਣਾ, ਸਾਡੀ ਗੱਲ ਸੁਣਨੀ ਪੈਣੀ। ਇਸੇ ਕੇਜਰੀਵਾਲ ਨੇ ਕਿਹਾ ਸੀ, ਜਦੋਂ ਉਹਨੂੰ ਸਵਾਲ ਕੀਤਾ, ਕੇਜਰੀਵਾਲ ਸਾਹਿਬ ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ, ਢਾਈ ਲੱਖ ਦਾ ਕਰਜ਼ਾ ਹੈ, ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਉਂਦੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ? ਕੇਜਰੀਵਾਲ ਦਾ ਕਹਿਣਾ ਸੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ, ਜੇ ਤੁਸੀਂ ਉਹਨੂੰ ਲੱਭੋਗੇ ਸਾਰਾ ਕੁਝ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ, ਕੋਈ ਇਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਰਿਹਾ। ਤੇ ਕੇਜਰੀਵਾਲ ਨੇ ਕਿਹਾ ਸੀ मैं Indian Forest Revenue Services का आदमी हूं, अफसर हूं, मैं इनकम टैक्स का कमिश्नर रहा हूं, मेरी ये एक्सपर्टीज है। ਉਹਦਾ ਕਹਿਣ ਦਾ ਸੀ ਕਿ ਮੈਂ ਐਕਸਪਰਟ ਹਾਂ ਇਸ ਗੱਲ ਦਾ। ਉਹਨੇ ਕਿਹਾ ਵੀਹ ਹਜ਼ਾਰ ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਇਹ ਸੁਣਿਆ ਕਿ ਨਹੀਂ ਜੀ? ਸਾਰਿਆਂ ਜਿੰਨਾ ਸੁਣਿਆ ਕੋਈ ਹੱਥ ਖੜਾ ਕਰੋ, ਪਤਾ ਲੱਗੇ ਮੈਨੂੰ ਕਿੰਨੇ ਕਿੰਨੇ ਸੁਣਿਆ। ਆ ਜਿਹੜੇ ਪਿੱਛੇ ਬੈਠੇ ਗੁਰਕੀਰਤ ਸਿੰਘ ਜੀ, ਇਹਨਾਂ ਨੂੰ ਵੀ ਸੁਣਾਓ। ਆ ਕਈਆਂ ਨੇ ਬਾਂਹ ਨਹੀਂ ਚੁੱਕੀ, ਇਹਨਾਂ ਨੇ ਸੁਣਿਆ ਨਹੀਂ ਲੱਗਦਾ, ਇਹਨਾਂ ਨੂੰ ਵੀ ਦੱਸੋ।
ਵੀਹ ਹਜ਼ਾਰ ਕਰੋੜ ਕਹਿੰਦਾ ਸੀ ਮੈਂ ਮਾਈਨਿੰਗ ਦਾ ਦਊਂਗਾ। ਮੈਂ ਲੀਡਰ ਆਫ the opposition ਆ ਮੇਰੇ ਵੀਰੋ, ਸਾਢੇ ਤਿੰਨ ਸਾਲਾਂ 'ਚ ਐਵਰੇਜ ਤਿੰਨ ਸੌ ਕਰੋੜ ਰੁਪਈਆ, ਤਿੰਨ ਸੌ ਕਰੋੜ, ਉੱਨੀ ਹਜ਼ਾਰ ਸੱਤ ਸੌ ਕਰੋੜ ਕਿੱਥੇ ਹੈ? ਇਹ ਸਾਨੂੰ ਦੱਸੇ ਕੇਜਰੀਵਾਲ। ਕੀ ਕੇਜਰੀਵਾਲ ਕੋਲ ਪਹੁੰਚ ਗਿਆ? ਦੂਜਾ ਇਹਨੇ ਕਿਹਾ ਸੀ ਪੰਜਾਬ ਦਾ ਸਾਢੇ ਤਿੰਨ ਸਾਲ ਪਹਿਲੇ, ਡਾਕਟਰ ਅਮਰ ਸਿੰਘ ਜੀ, ਇਹਨੇ ਕਿਹਾ ਸੀ ਪੰਜਾਬ ਦਾ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ। ਇੱਥੇ ਬੈਠੇ ਨੇ ਸਾਡੇ ਵੈਟਰਨ ਜਰਨਲਿਸਟ। ਇਹਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੈਮਾਨੇ ਤੇ ਰਿਸ਼ਵਤ ਚੱਲਦੀ, ਕਰਪਸ਼ਨ ਹੈ, ਲੀਕੇਜ ਹੈ। ਮੈਂ ਤੁਹਾਨੂੰ ਵਾਅਦਾ ਕਰਨਾ, ਪੰਜਾਬ ਦੇ ਬਜਟ ਤੋਂ ਇੱਕ ਲੱਖ ਸੱਤਰ ਹਜ਼ਾਰ ਕਰੋੜ ਚੋਂ ਜੇ ਚਾਲੀ ਪਰਸੈਂਟ ਨਹੀਂ, ਮਿਨੀਮਮ ਘੱਟ ਤੋਂ ਘੱਟ ਵੀਹ ਪਰਸੈਂਟ ਮੈਂ ਚੋਰੀ ਰੋਕਾਂਗਾ, ਮੈਂ ਲੀਕੇਜ ਰੋਕਾਂਗਾ। ਚੌਂਤੀ ਹਜ਼ਾਰ ਕਰੋੜ ਰੁਪਈਆ ਸਾਲ ਦਾ। ਅਮਰ ਸਿੰਘ ਜੀ, ਮੈਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਚੌਂਤੀ ਇੱਕ ਤੇ ਵੀਹ ਆ ਜਿਹੜਾ ਰੇਤ ਦੇ ਵਿੱਚੋਂ ਚੁਰੰਜਾ ਹਜ਼ਾਰ ਰੁਪਈਆ ਸਾਲ ਦਾ ਦਿਆ। ਤੇ ਨਾਲ ਅਗਲੀ ਗੱਲ ਕਹੀ ਕਿ ਮੈਂ ਤੁਹਾਨੂੰ ਵਾਅਦਾ ਕਰਨਾ, ਦੋ ਲੱਖ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਹੈ ਸਾਡਾ, ਜੇ ਮੈਂ ਪੂਰਾ ਮਾਫ ਨਾ ਕਰ ਸਕਿਆ ਤੇ ਮੈਂ ਘੱਟ ਤੋਂ ਘੱਟ ਅੱਧ ਤੇ ਲੈ ਕੇ ਆਉਂਗਾ, ਮੈਂ ਇੱਕ ਰੁਪਈਆ ਵੀ ਕਰਜ਼ਾ ਨਹੀਂ ਚੁੱਕੂੰਗਾ। ਮੇਰੇ ਵੀਰੋ, ਇਹ ਪਿਓ ਦੇ ਪੁੱਤਰ ਨੇ, ਅਜੇ ਸਾਢੇ ਤਿੰਨ ਸਾਲ ਹੋਏ ਨੇ, ਡੇਢ ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ। ਦੋ ਸੱਠ ਪਲੱਸ ਡੇਢ ਕਰ ਲਓ, ਚਾਰ ਲੱਖ ਵੀਹ ਹਜ਼ਾਰ ਕਰੋੜ ਦਾ ਅੱਜ ਪੰਜਾਬ ਕਰਜ਼ਾਈ ਹੈ। ਚਾਰ ਲੱਖ ਵੀਹ ਹਜ਼ਾਰ ਕਰੋੜ ਦਾ। ਪ੍ਰੈਸ ਬੈਠੀ ਇੱਥੇ, ਸੁਣੋ। ਤੇ ਜਦੋਂ ਤੱਕ ਇਹ ਗਲੋਂ ਲਹਿਣੇ ਨੇ ਆਪਣੇ, ਇਹ ਚੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ, ਇੱਕ ਲੱਖ ਹੋਰ ਲਾ ਲਓ, ਇਹਨਾਂ ਦੀ ਐਵਰੇਜ ਤਿੰਨਾਂ ਸਾਲਾਂ ਦੀ ਪੰਜਾਹ ਹਜ਼ਾਰ ਕਰੋੜ ਤੇ ਢਾਈ ਪੰਜ ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ, ਆਪਣੇ ਪੱਲੇ ਕੀ ਰਹਿ ਜਾਣਾ? ਤੁਸੀਂ ਮੈਨੂੰ ਦੱਸੋ, ਪੱਲੇ ਆਪਣੇ ਕੀ ਰਹਿ ਜਾਣਾ? ਆਹ ਤੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ, ਮੈਂ ਕਿਸਾਨਾਂ ਨੂੰ, ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ, ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ। ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ। ਤੇ ਗੱਲ ਮੇਰੀ ਸੁਣ ਲਓ, ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ। ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ ਏਅਰਪੋਰਟਾਂ ਤੋਂ ਜਹਾਜ਼ਾਂ ਤੋਂ ਲਾਹ ਕੇ ਲੈ ਆਣਾ, ਸਾਡਾ ਵਾਅਦਾ ਤੁਹਾਨੂੰ। ਇਹ ਚੋਰ ਭੱਜਣ ਨਹੀਂ ਦੇਣੇ। ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ। ਉਹ ਤੈਨੂੰ ਭਗਵੰਤ ਮੈਂ ਕਹਿੰਦਾ, ਫਾਈਲ ਲਿਆ, ਰੱਖ ਟੇਬਲ ਤੇ, ਵੇਖੀਏ ਤੇਰੇ ਪੱਲੇ ਕੀ ਹੈ। ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ, ਉਹਦਾ ਵੀ ਪ੍ਰਬੰਧ ਕਰਕੇ ਜਾਈਂ। ਜਿੱਦਣ ਸਾਡੀ ਵਾਰੀ ਆ ਗਈ, ਭਗਵੰਤ ਮਾਨ, ਤੂੰ ਕਦੀ ਅਸੈਸਮੈਂਟ ਲਾਈ ਹੈ? ਤੇਰਾ ਬਣਨਾ ਕੀ ਹੈ? ਆ ਜਿੰਨੇ ਜਮੂਰੇ ਤੇਰੇ ਨਾਲ ਨੇ ਚੁਰਾਨਵੇਂ ਪਚਾਨਵੇਂ, ਇਹਨਾਂ ਦਾ ਬਣੇਗਾ ਕੀ?
ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਸੁਣ ਲਓ, ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ। ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ, ਕਾਂਗਰਸ ਨੇ ਕੀਤੀ। ਜੇ ਭੰਗੜੇ ਪਏ, ਗਿੱਧੇ ਪਏ, ਕਾਂਗਰਸ ਦੇ ਟਾਈਮ ਤੇ ਪਏ ਸੀ। ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ, ਤੁਹਾਡੇ ਸਾਹਮਣੇ ਸਾਹਿਬ ਪ੍ਰਤਾਪ ਸਿੰਘ ਕੈਰੋਂ ਨੇ ਛਪੰਜਾ ਤੋਂ ਚੌਂਹਠ ਤੱਕ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਇਆ ਸੀ। ਹੁਣੇ ਡਾਕਟਰ ਮਨਮੋਹਨ ਸਿੰਘ ਤੁਹਾਡੇ ਕੋਲ ਰਹੇ ਨੇ। ਹਿੰਦੁਸਤਾਨ ਦਾ ਗਿਰਵੀ ਸੋਨਾ ਬੈਂਕ ਆਫ ਇੰਗਲੈਂਡ ਕੋਲੋਂ ਤਿੰਨਾਂ ਮਹੀਨਿਆਂ ਛੁਡਾਇਆ ਤੇ ਅੱਜ ਹਿੰਦੁਸਤਾਨ ਪਹਿਲੀਆਂ ਪੰਜ ਇਕਨੋਮਿਕ ਪਾਵਰਸ ਦੇ ਵਿੱਚ ਇੱਕ। ਜੇ ਮਨਮੋਹਨ ਸਿੰਘ ਕਰ ਸਕਦਾ, ਜੇ ਸਰਦਾਰ ਪ੍ਰਤਾਪ ਸਿੰਘ ਕਰ ਸਕਦਾ, ਕੀ ਕਾਂਗਰਸ ਇਹ ਫੇਰ ਕਿਉਂ ਨਹੀਂ ਕਰ ਸਕਦੀ? ਕਾਂਗਰਸ ਹੀ ਆਏਗੀ, ਇਕੱਠੇ ਹੋ ਕੇ ਲੜਾਈ ਲੜਾਂਗੇ। ਜਿਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਹੈ, ਸਾਡੀ ਵਚਨਬੱਧਤਾ ਮੇਰੇ ਵੀਰੋ, ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਪ੍ਰਧਾਨ ਸੀ, ਜਿਸ ਤਰ੍ਹਾਂ ਰਾਜਾ ਵੜਿੰਗ ਜੀ ਮਿਹਨਤ ਕਰ ਰਹੇ ਨੇ, ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ, ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ। ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ ਕੈਪਟਨ ਲੈ ਕੇ ਆਣਾ, ਕੈਪਟਨ ਲੈ ਕੇ ਆਣਾ। ਮੈਂ ਕਿਹਾ ਲੈ ਆਓ ਤੁਸੀਂ ਕੈਪਟਨ। ਹੁਣ ਆ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਹੈ। ਕੋਈ ਬੰਦੇ ਦਾ ਪੁੱਤਰ ਲਿਆਓ, ਬੰਦਾ ਉਹ ਲਿਆਓ ਜਿਹੜਾ ਕਾਂਗਰਸ ਦੀ ਆਈਡੀਓਲੋਜੀ ਨੂੰ ਵੈਡਡ ਹੋਏ, ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ। ਜਿਹੜਾ ਇੱਕ ਪਾਰਟੀ ਦਾ ਨਹੀਂ, ਇੱਕ ਸੋਚ ਦਾ ਹੈ ਨਹੀਂ, ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ, ਉਹ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ। ਇਹਦੇ ਵਿੱਚ ਸੀਨੀਅਰਿਟੀ, ਇਹਦੇ ਵਿੱਚ ਲਾਇਲਟੀ, ਇਹਦੇ ਵਿੱਚ ਕੈਪੇਬਿਲਿਟੀ, ਇਹ ਨਮੂਨੇ ਹੁੰਦੇ ਨੇ। ਜਦੋਂ ਡਰਬੀ ਦੀਆਂ ਰੇਸਾਂ ਜਿੱਤਣੀਆਂ ਹੁੰਦੀਆਂ ਛੋਟੇ ਵੀਰੋ, ਉਦੋਂ ਥੋਰੋਬ੍ਰੈਡ ਘੋੜੇ ਕੱਢੇ ਜਾਂਦੇ ਜੰਗ ਦੇ ਵਿੱਚ। ਦੇਸੀ ਟੱਟੂਆਂ ਦੇ ਸਿਰ ਤੇ ਲੜਾਈਆਂ ਨਹੀਂ ਕਿਤੇ ਵੀ ਲੜੀਆਂ ਜਾ ਸਕਦੀਆਂ। ਜੇ ਫਤਿਹ ਕਰਨਾ ਪੰਜਾਬ ਨੂੰ, ਬੜੇ ਥੋਰੋਬ੍ਰੈਡ ਘੋੜੇ ਤੁਹਾਡੇ ਕੋਲ ਆਏ ਨੇ, ਵੱਡੀ ਜੰਗ ਹੈ, ਇਹਨਾਂ ਨੂੰ ਪੈਰਾਂ ਥੱਲੇ ਮਧੇਲ ਦਾਂਗੇ ਇਹਨਾਂ ਨੂੰ। ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਤਗੜੇ ਹੋਵੋ, ਕਮੀ ਪੇਸ਼ੀ ਛੱਡੋ ਨਾ। ਇਹਨਾਂ ਨੂੰ ਭੱਜਣ ਦਾ ਤੇ ਕਾਬੂ ਕਰਨ ਦਾ ਤੁਸੀਂ ਸਾਡੇ ਤੱਕ ਰਹਿਣਾ। ਨਾ ਭਗਵੰਤ ਭੱਜੇ ਤੇ ਨਾ ਇਹਨਾਂ ਪਚਾਨਵੇਂ ਚੋਂ ਕਿਸੇ ਨੂੰ ਭੱਜਣ ਦਈਏ। ਸਾਡੀ ਇਕਰਾਰਨਾਮਾ ਪੰਜਾਬ ਦੇ ਨਾਲ। ਪੰਜਾਬ ਨੂੰ ਵੀ ਇਸ ਕਾਲੇ ਆ ਜਿਸ ਬਲੈਕ ਹੋਲ ਦੇ ਵਿੱਚ, ਜਿਸ ਖੂਹ ਦੇ ਵਿੱਚ ਪੰਜਾਬ ਡਿੱਗਾ, ਇਹਨੂੰ ਵੀ ਕੋਈ ਤਗੜਾ ਬੰਦਾ, ਕੋਈ ਤਗੜਾ ਬੰਦਾ ਜਿਹਦੇ ਕੋਲ ਐਜੂਕੇਸ਼ਨ ਹੈ, ਜਿਹਦੇ ਕੋਲ ਤਜਰਬਾ ਹੈ, ਜਿਹਨੂੰ ਜਨੂਨ ਹੈ ਪੰਜਾਬ ਨੂੰ ਬਚਾਉਣ ਦਾ, ਉਹੀ ਇਹਦੇ ਚੋਂ ਕੱਢ ਸਕੇਗਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਛੋਟੇ ਵੀਰ ਰਣਦੀਪ ਸਿੰਘ ਨਾਭਾ ਜੀ, ਮੈਂ ਇੱਥੇ ਲੱਖਾ ਜੀ ਨੂੰ, ਸਾ ਗੁਰਕੀਰਤ ਸਿੰਘ ਨੂੰ, ਰਾਜਾ ਗਿੱਲ ਜੀ ਨੂੰ, ਤੁਹਾਡੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਨਾ ਤੇ ਆਏ ਹੋਏ ਇੱਥੇ ਪੰਡਾਲ ਦੇ ਵਿੱਚ ਆਪਣੇ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਤੁਸੀਂ ਮੌਕਾ ਦਿੱਤਾ। ਪੰਜਾਬ ਬਾਰੇ ਚਰਚਾ ਅਸੀਂ ਤੁਹਾਡੇ ਨਾਲ ਕਰਦੇ ਰਵਾਂਗੇ। ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਆ, ਗੁਰੂ ਮਹਾਰਾਜ ਸਾਹਿਬ ਨੇ ਹਰ ਚੀਜ਼ ਦਿੱਤੀ ਹੈ, ਇੱਜ਼ਤ ਦਿੱਤੀ ਹੈ, ਇਮਾਨ ਦਿੱਤਾ, ਹੁਣ ਪੰਜਾਬ ਦੀ ਜਿਹੜੀ ਇੱਕ ਵਾਰ ਇਕੱਠੇ ਹੋ ਕੇ ਅਸੀਂ ਸਾਰੇ ਪੰਜਾਬ ਨੂੰ ਇੱਕ ਅੱਛੇ ਰਾਹ ਤੇ ਲੈ ਕੇ ਜਾਈਏ। ਸਾਡਾ ਵੀ ਸੁਪਨਾ ਜਿੱਥੇ ਸਰਦਾਰ ਪ੍ਰਤਾਪ ਸਿੰਘ ਛੱਡ ਕੇ ਗਿਆ ਸੀ, ਉੱਥੇ ਹੀ ਪੰਜਾਬ ਇੱਕ ਵਾਰ ਫੇਰ ਪਹੁੰਚੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।